भारतीय जनता पार्टी आज हिमनगर सारे हुए हैं और इसे हम मोदी जी के आवाहन पे एक प्रोग्राम हुआ था एक भारत श्रेष्ठ भारत उसका मेन मकसद ये था कि हम कहाँ हैं पंजाब में है उत्तर प्रदेश में है हिमाचल में है महाराष्ट्र में है मोदी जी की नीति के तहत सारे बिहार वासी जितने बिहार के चुनाव के पहले सब लोग एकत्रित और उनको संगठित किया गया था और मोदी जी के नीति के तहत ये आह्वान किया था कि अगर आप यहाँ पर हैं आपका वोट बना है तो तो आप वोट वोट दें अपना वोट अधिकार अपने रिश्तेदार अपने सगा संबंधी जो सुझवान है उनको बताएं मोदी जी के नीति के बारे में और सबसे बड़ा साक्षरता नीति जो बिहार शिक्षा में आज सबसे आगे है सुशासन नीतीश कुमार सुशासन सुशासन के नाम से जाने जाते हैं सुशासन पर मोहर लगाए और मोहर लगाने का नतीजा हुआ की आज 200 प्लस में रिजल्ट आ रहा है और भारतीय जनता पार्टी और एनडीए की सरकार पूर्ण बहुमत से बनने जा रही है और इसके लिए हम सभी भाइयों का बहुत-बहुत धन्यवाद करते हैं आज बिहार देवेच सुशासन विकास और इंसाफ की जीत हुई है जेड़ा पिछले 25 साल तो बढ़िया शासन जेड़ा उथे ਦਿੱਤਾ ਜਾ ਰਿਹਾ ਹੈ एनडीए गवर्नमेंट वलो और डबल इंजन दी सरकार है जेड़ी पूरा केंद्र दा समर्थन पूरा उथे विकास हो रया है ਉਸੋਂ ਭਾਰੀ ਬਹੁਮਤ ਦੇ ਕੇ ਬਿਹਾਰ ਨਿਵਾਸੀਆਂ ਨੇ ਬਿਹਾਰੀ ਭਰਾਵਾਂ ਨੇ ਪੈਣਾ ਨੇ ਭਾਰੀ ਜਿੱਤ ਦਲਾਈ ਹੈ। ਉਹ ਜਿੱਥੇ ਸਿੱਧ ਹੁੰਦਾ ਕਿ ਜਿਹੜੀਆਂ ਦੂਜੀਆਂ ਆਪੋਜੀਸ਼ਨ ਪਾਰਟੀਆਂ ਝੂਠੇ ਨਾਰੇ ਦਿੰਦੀਆਂ ਆਈਆਂ, ਝੂਠੇ ਲਾਲਚ ਦੇ ਦਿਨੇ ਇਹਨਾਂ ਨੇ ਦੇਖਿਆ ਕਿ ਪੰਜਾਬ ਦੇ ਵਿੱਚ ਇਹਦਾ ਸਰਕਾਰਾਂ ਨੇ ਜੋ ਝੂਠੇ ਵਾਅਦੇ ਕੀਤੇ ਜਿਵੇਂ ਕਿ ਅੱਜ 1000 ਰੁਪਏ ਦੇਣ ਦੀ ਗੱਲ ਕੀਤੀ, ਅੱਜ ਤੱਕ ਪੈਣਾ ਦਾ 48000 ਰੁਪਏ ਪੰਜਾਬ ਸਰਕਾਰ ਦੇ ਬਕਾਇਆ ਹੈ। ਇਹਨਾਂ ਨੂੰ ਬੋਲੇ ਪੂਰੇ ਹਿੰਦੂਸਤਾਨ ਦੇ ਵਿੱਚ ਜੇ ਆਪਾਂ ਹਿਮਾਚਲ ਦੀ ਗੱਲ ਕਰ ਲਈਏ ਉੱਥੇ ਵੀ ਕਾਂਗਰਸ ਨੇ ਝੂਠ ਬੋਲਿਆ ਦੂਜੀ ਗੱਲ ਕਾਂਗਰਸ ਦਾ ਜਿਹੜਾ ਆਪਣੇ ਆਪ ਨੂੰ ਸ਼ਹਿਜ਼ਾਦਾ ਕਹਿੰਦਾ ਉਹ ਅੱਜ ਪੂਰਾ ਸਿੱਧ ਹੋ ਗਿਆ ਕਿ ਉਹ ਇੱਕ ਫਲॉप ਮੈਨ ਹੈਗਾ ਕਦੀ ਉਹ ਜ਼ਿੰਦਗੀ ਵਿੱਚ ਕਾਮਯਾਬ ਨਹੀਂ ਹੋ ਸਕਦਾ ਉਹਦਾ ਕਾਰਨ ਹੈ ਕਿ ਪਰਿਵਾਰਵਾਦੀ ਰਾਜਨੀਤੀ ਜਿਹੜੀ ਹੈਗੀ ਹੈ ਜਿਹੜੀ ਕਾਂਗਰਸ ਚ ਚੱਲਦੀ ਹੈ ਆ ਬਾਕੀ ਪਾਰਟੀਆਂ ਚ ਚੱਲਦੀ ਹੈ ਉਹਨੂੰ ਲੋਕਾਂ ਨੇ ਨਕਾਰਿਆ ਉਹ ਜਿਹੜਾ ਸਾਫ਼ ਸੁਥਰਾ ਸ਼ਾਸਨ ਦਾ ਪ੍ਰਸ਼ਾਸਨ ਆ ਤੋ ਲੋਕਾਂ ਦੇ ਯਾਰ ਹੈ ਮਹਤੀ ਆ ਲੋਕਾਂ ਨੂੰ ਇਨਸਾਫ ਦੇਣ ਵਾਲਾ ਉਹਦਾ ਸਮਰਥਨ ਕੀਤਾ ਔਰ ਅੱਜ ਭੀਮਨਗਰ ਦੇ ਵਿੱਚ ਆਪਾਂ ਖੜੇ ਆ ਜਿੱਥੇ ਮੇਰੇ ਬਿਹਾਰ ਦੇ ਵੀਰ ਸਾਰੇ ਪਰਿਵਾਰ ਰਹਿੰਦੇ ਆ ਇਹਨਾਂ ਵੀਰਾਂ ਨੇ ਸਾਰਿਆਂ ਨੇ ਆਪਣੇ ਬਿਹਾਰ ਦੇ ਵਿੱਚ ਜਾ ਕੇ ਜਿਹੜਾ ਇਹਨਾਂ ਦਾ ਫਰਜ ਬੰਦਾ ਹੈਗਾ ਲੋਕ ਤੇ ਆਪਣੇ ਬੋਰਡ ਦਾ ਅਧਿਕਾਰ ਜਿਹੜਾ ਨੇ ਇਸੇ ਮਾਲ ਕੀਤਾ ਉੱਥੇ ਜਾ ਕੇ ਵੋਟਾਂ ਪਾ ਕੇ ਆਏ ਆ ਇਸ ਕਾ ਕੇ ਵਿਸ਼ੇਸ਼ ਰੂਪ ਦੇ ਵਿੱਚ ਆਪਾਂ ਬਿਹਾਰ ਦੇ ਵਿੱਚ ਅੱਜ ਜੂਆ ਮੋਰਚਾ ਵੱਲੋਂ ਕਾਰਜਕ੍ਰਮ ਰੱਖਿਆ ਜੀ ਸ਼ਮੂ ਮੋਰੀ ਜੀ ਅਧਿਕਸ਼ਾ ਦੇ ਵਿੱਚ ਤਾਂ ਕਿ ਇਹਨਾਂ ਨੂੰ ਆਪਾਂ ਇਹ ਵਧਾਈ ਵੀ ਦੇ ਸਕੀਏ ਬਿਹਾਰ ਦੀ ਜਿੱਤ ਦੀ ਔਰ ਇਹਨਾਂ ਦਾ ਧੰਨਵਾਦ ਵੀ ਕਰੀਏ ਕਿ ਜੇ ਉਹ ਇੱਕ ਵਧੀਆ ਸ਼ਾਸਨ ਲੈ ਕੇ ਆਣਾ ਇਹ ਬਹੁਤ ਜੁਰੀ ਆ ਕਿ ਆਪਾਂ ਆਪਣਾ ਬੋਰਡ ਦਾ ਇਸਤੇਮਾਲ ਕਰੀਏ ਉਹ ਬਹੁਤ ਹੀ ਸੂਝਬੂਧ ਦੇ ਨਾਲ ਬਿਹਾਰ ਦੇ ਲੋਕਾਂ ਨੇ ਇਹ ਆਪਣੇ ਬੋਰਡ ਦੇ ਅਧਿਕਾਰ ਦਾ ਆਪਣਾ ਇਸਤੇਮਾਲ ਕੀਤਾ ਜਿਹਨਾਂ ਜਿੱਤ ਹੋਈ ਹੈ ਮੈਂ ਆਪ ਸਭ ਨੂੰ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਵੀ ਉਮੀਦ ਕਰਦਾ ਕਿ ਜਿਹੜੇ ਨਕੰਮੇ ਢੂਠੇ ਲੋਕ ਹੈਗੇ ਨੇ ਉਹਨਾਂ ਨੂੰ ਹਰ ਸਟੇਟ ਦੇ ਵਿੱਚ ਦੇਸ਼ ਦੇ ਵਿੱਚੋਂ ਨਕਾਰਿਆ ਜਾਏਗਾ ਔਰ ਵਧੀਆ ਸ਼ਾਸਨ ਦੇਣ ਵਾਲਿਆਂ ਦੀ ਹਮੇਸ਼ਾ ਜਿੱਤ ਹੋਏਗੀ ਜੈ ਹਿੰਦ ਆਪ ਦੀ ਜਮਨੀ ਟੂਰ ਨੂੰ ਕਿੱਦਾਂ ਦੇਖਦੇ ਆ ਕਿਉਂਕਿ ਉੱਥੇ ਕਾਫੀ ਦਾਵੇਦਾਰੀ ਸੀਗੀ ਪਰ ਉਹ ਜਿਹੜਾ ਹੈ ਕਾਫੀ ਘੱਟ ਵੋਟ ਜਿਹੜੇ ਲੋਕ ਵੋਟ ਚੋੜ ਦਾ ਨਾਰਾ ਦਿੰਦੇ ਨੇ ਜੀ ਇਹ ਬਿਹਾਰ ਦੇ ਵਿੱਚ ਨਹੀਂ ਇਹ ਇੱਥੇ ਤਰਨ ਤਾਰਨ ਦੇ ਸਿੱਧ ਹੋਇਆ ਤਰਨ ਤਾਰਨ ਦੇ ਵਿੱਚ ਸਿੱਧਾ ਉਹਨਾਂ ਨੇ 10-11 ਹਜ਼ਾਰ ਦੀ ਲੀਡ ਦੇ ਜਿੱਤੇ ਆ ਲੇਕਿਨ ਮੈਂ ਉੱਥੇ ਆਪ ਖੁਦ ਗਿਆ ਸ਼੍ਰੀ ਵਿਜੇ ਸਾਹਪਲਾਈ ਦੇ ਨਾਲ ਆਪਾਂ ਜਾ ਕੇ ਦੇਖਿਆ ਮਾਹੌਲ ਕੋਈ ਲੱਗ ਸੀਗਾ ਆਪ ਦਾ ਕਿਤੇ ਦੂਰ ਦੂਰ ਕੈਂਡੀਡੇਟ ਨਜ਼ਰ ਨਹੀਂ ਆਂਦਾ ਜਿੱਤ ਦੇ ਵਿੱਚ ਲੇਕਿਨ ਇਹ ਤੱਕੇਸ਼ਾਈ ਹੋਈ ਆ ਸ਼ਾਸਨ ਨੇ ਦਾ ਪ੍ਰਸ਼ਾਸਨ ਦਾ ਲੋਕ ਦਾ ਇਹਨਾਂ ਦਾ ਸਰਕਾਰੀ ਮਸ਼ੀਨਰੀ ਆ ਉਹਦਾ ਦੁਰਉਪਯੋਗ ਕੀਤਾ ਗਿਆ ਤੁਸੀਂ ਦੇਖਿਆ ਕਿ ਉੱਥੇ ਦੇ ਐਸਐਸਬੀ ਸਸਪੈਂਡ ਹੋਏ ਆ ਪੂਰਾ ਇਹਨਾਂ ਨੇ ਤੱਕਾ ਕੀਤਾ ਲੇਕਿਨ ਦੂਰ ਨਹੀਂ ਸਮੇਂ ਲਗਭਗ ਸਾਲ ਦਾ ਹੀ ਸਮੇਂ ਆ ਉਸ ਤੋਂ ਬਾਅਦ ਤੁਹਾਨੂੰ ਵਧੀਆ ਰਿਜ਼ਲਟ ਦੇਖਣ ਨੂੰ ਮਿਲੋਗੇ ਕਿਉਂਕਿ 10 11 ਹਜ਼ਾਰ ਦੀ ਲੀਡ ਇਹਨਾਂ ਦੇ ਤੱਕੇ ਦੇ ਬਾਅਦ ਵੀ ਮੈਂ ਨਹੀਂ ਸਮਝਦਾ ਜਦੋਂ ਅਸੀਂ ਦਸੂਹੇ ਦੇ ਵਿੱਚ ਜਿਮਣੀ ਚੋਣਾ ਜਿੱਤੀਆਂ ਸੀਗੀਆਂ ਯਾ ਲੋਕਾਂ ਨੇ ਮਤਦਾਨਾਂ ਦਾ 45000 ਦੀ ਲੀਡ ਤੇ ਸਾਡੀ ਬੀਬੀ ਸ਼ਾਹੀ ਜਿੱਤੀ ਸੀ ਉਹ ਜਿੱਤ ਸੀਗੀ ਇਹਨਾਂ ਦੀ ਜਿੱਤ ਨਹੀਂ ਕੋਈ ਜਿੱਤ ਨਹੀਂ ਇਹ ਸਰਬ ਇੱਕ ਧੋਖਾ ਆ ਔਰ ਧੱਗਾ ਆ ਪਹਿਲਾਂ ਤਾਂ ਬਿਹਾਰ ਦੀ ਜਨਤਾ ਦਾ ਬਹੁਤ ਬਹੁਤ ਧੰਨਵਾਦ ਜੀ ਜੋ ਐਨਡੀਐਲ ਐਡ ਬੀਜੇਪੀ ਗਵਰਨਮੈਂਟ ਨੂੰ ਉੱਥੇ ਭਾਰੀ ਬਹੁਮਤ ਦੇ ਨਾਲ ਜਿਤਾਇਆ ਹੈ ਜੀ ਤੇ ਜਿਹੜੀ ਇਹ ਰਿਕਾਰਡ ਤੋੜ ਜਿੱਤ ਹੈ ਪਿਛਲੀ ਵਾਰ ਦੇ ਵੀ ਜਿਹੜੇ ਸਾਰੇ ਪਰਿਨਾਮ ਸੀਗੇ ਉਹਨਾਂ ਨੂੰ ਵੀ ਇਸ ਵਾਰ ਰਿਕਾਰਡ ਤੋੜ ਕੇ ਪਿੱਛੇ ਕਰ ਦਿੱਤਾ ਗਿਆ ਤੇ ਨਵੀਂ ਸਰਕਾਰ ਬਹੁਤ ਹੀ ਜੋਰ ਸ਼ੋਰ ਨਾਲ ਬਣਨ ਜਾ ਰਹੀ ਹੈ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਨੇ ਪਿਛਲੇ ਹਫਤੇ ਵੀ ਰੈਲੀ ਦੇ ਵਿੱਚ ਕਿਹਾ ਸੀਗਾ ਕਿ ਇਸ ਵਾਰ ਬੀਜੇਪੀ ਜਿਹੜੀ ਹੈਗੀ ਐ ਐਨਡੀਏ ਗਵਰਨਮੈਂਟ 200 ਤੋਂ ਪਰ ਜਾਏਗੀ ਲੇਕਿਨ ਅੱਜ ਜਿਹੜਾ ਨਤੀਜਾ ਆਇਆ ਉਹ 202 ਤੋਂ ਉੱਪਰ ਦੀ ਜਿਹੜੀ ਹੈਗੀ ਐ ਜਿੱਤ ਬਣ ਰਹੀ ਐ ਤੇ ਬਾਕੀ ਜਿਹੜਾ ਹੈਗਾ ਮਹਾਗਠ ਬੰਦਨ ਇਹਨੂੰ ਤਾਂ ਮਹਾ ਠੱਗ ਬੰਦਨ ਦੇ ਨਾਮ ਨਾਲ ਹੀ ਬਿਹਾਰੀ ਜਿਹੜੇ ਹੈਗੇ ਆ ਸਾਰਿਆਂ ਨੇ ਉੱਥੋਂ ਕੱਢ ਲਿਆ ਤੇ ਬਿਲਕੁਲ ਹੀ ਤੁਸੀਂ ਦੇਖ ਸਕਦੇ ਹੋ ਜਨਸਵਰਾਜ ਤੋਂ ਵੀ ਜਿਹੜਾ ਕਹਿੰਦਾ ਸੀ ਕਿ ਮੈਂ ਦੇ ਨੀਆਂ ਸੀਟਾ ਲੈ ਕੇ ਜਾਣੀ ਹੈ ਉਹਦਾ ਖਾਤਾ ਵੀ ਨਹੀਂ ਖੁੱਲ ਸਕਿਆ ਤੇ ਜਸਵੀ ਹੋ ਗਿਆ ਜੀ ਸਾਰੇ ਜਿੰਨੇ ਵੀ ਉੱਥੇ ਦੇ ਆਪਣੇ ਉਹਨੂੰ ਦਿਗਜ ਲੀਡਰ ਸਮਝਦੇ ਸੀਗੇ ਬੀਜੇਪੀ ਦੇ ਕੈਂਡੀਡੇਟਾਂ ਨੇ ਕਿਤੇ ਵੀ ਉਹਨਾਂ ਨੂੰ ਦਿਖਣ ਨਹੀਂ ਦਿੱਤਾ ਤੇ ਸਾਰੇ ਹੀ ਬਿਹਾਰ ਦੇ ਵਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਨ੍ਹਾਂ ਨੇ ਮੋਦੀ ਸਾਹਿਬ ਤੇ ਯਕੀਨ ਕਰਕੇ ਉੱਥੇ ਬਿਹਾਰ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਾਈ ਹੈ ਧੰਨਵਾਦ ਬਿਹਾਰ ਦੇ ਜਿਹੜੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਔਰ ਐਨਡੀਏ ਦੇ ਗਠਜੰਬੰਦਨ ਨੂੰ ਜਿਹੜੀ ਬਹੁਤ ਭਾਰੀ ਔਰ ਅਪਾਰ ਜਿੱਤ ਦਿੱਤੀ ਹੈ 200 ਤੋਂ ਪਲੱਸ ਸੀਟਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਜਿਹੜੀ ਆਪਣੇ ਐਨਡੀਏ ਦੇ ਜਿਹੜੇ ਬਾਕੀ ਦਲਾਂ ਨਾਲ ਜਿਹੜੀ ਸਰਕਾਰ ਬਣਾਉਣ ਜਾ ਰਹੀ ਹੈ ਬਹੁਤ ਸਾਰੇ ਵਿਰੋਧੀ ਲੋਕਾਂ ਨੇ ਜਿਹੜੇ ਵਿਪਖਸ਼ੀ ਲੋਕ ਸੀ ਉਹਨਾਂ ਨੇ ਕਿਹਾ ਕਿ ਇਸ ਵਾਰ ਜੋ ਬਿਹਾਰ ਦੇ ਵਿੱਚ ਹੈ ਉਹ ਬੀਜੇਪੀ ਔਰ ਨਿਤਿਸ਼ ਦੀ ਜਿਹੜੀ ਸਰਕਾਰ ਹੈ ਉਹ ਨਹੀਂ ਆਏਗੀ ਲੇਕਿਨ ਜਿਹੜੇ ਬਿਹਾਰ ਦੇ ਲੋਕ ਸੀ ਔਰ ਸੂਝਵਾਨ ਔਰ ਸਮਝਦਾਰ ਕਿਉਂਕਿ ਰਾਜਨੀਤੀ ਦਾ ਮਤਲਬ ਬਿਹਾਰ ਹੈ ਇਹ ਕਿਹਾ ਜਾਂਦਾ ਹੈ ਕਿ ਰਾਜਨੀਤੀ ਦਾ ਜਨਮ ਜੇ ਸਹੀ ਤਰੀਕੇ ਨਾਲ ਹੋਇਆ ਉਹ ਬਿਹਾਰ ਤੋਂ ਹੋਇਆ ਸੋ ਉੱਥੇ ਦੇ ਲੋਕਾਂ ਨੇ ਜਿਹੜਾ ਫਿਰ ਆਪਣੀ ਸੂਝਵਾਨਤਾ ਨੂੰ ਸਿੱਧ ਕਰਦੇ ਹੋਏ ਬਿਹਾਰ ਦੇ ਵਿੱਚ ਇੱਕ ਪ੍ਰਚੰਡ ਜਿਹੜੀ ਜਿੱਤ ਹੈ ਉਹ ਭਾਰਤੀ ਜਨਤਾ ਪਾਰਟੀ ਔਰ ਐਨਡੀਏ ਦੇ ਅਲਾਈਅੰਸ ਨੂੰ ਦਿੱਤੀ ਹੈ ਔਰ ਇਹ ਇੱਕ ਜਵਾਬ ਹੈ ਜੋ ਲੋਕ ਕਹਿ ਰਹੇ ਸੀ ਕਿ ਵੋਟ ਚੋਰੀ ਹੋ ਰਹੀ ਕੋਈ ਕਹੇ ਇਲੈਕਸ਼ਨ ਕਮਿਸ਼ਨ ਕਰ ਰਿਹਾ ਕੋਈ ਕਹੇ ਕੁਝ ਕਰ ਰਿਹਾ ਕੁਝ ਉਹਨੇ ਸਾਰੇ ਇਹ ਤਕੰਡੇ ਬਣਾ ਕੇ ਦੇਖ ਲਏ ਲੇਕਿਨ ਨਰਿੰਦਰભાઈ ਮੋਦੀ ਦੀ ਜਿਹੜੀ ਜਿਹੜੀ ਲੋਕਪ੍ਰਿਯਤਾ ਹੈ ਲੋਕਾਂ ਦੇ ਵਿੱਚ ਉਹ ਨੂੰ ਕਿਸੇ ਵੀ ਤਰੀਕੇ ਨਾਲ ਘਟ ਨਹੀਂ ਆ ਸਕੇ ਔਰ ਕਿਸੇ ਤਰੀਕੇ ਨਾਲ ਘਟ ਕਰ ਨਹੀਂ ਪਾਏ ਔਰ ਇਸ ਕਰਕੇ ਅੱਜ ਅਸੀਂ ਹੁਸ਼ਿਆਰਪੁਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਯੂਵਾ ਮੋਰਚਾ ਵੱਲੋਂ ਭੀਮਨਗਰ ਦੇ ਵਿੱਚ ਇਸ ਜਿੱਤ ਨੂੰ ਖੁਸ਼ੀ ਨੂੰ ਮਨਾਉਣ ਦੇ ਲਈ ਅੱਜ ਲੱਡੂ ਮੰਨਨ ਦਾ ਪ੍ਰੋਗਰਾਮ ਰੱਖਿਆ ਗਿਆ ਔਰ ਸਾਰੇ ਜਿੰਨੇ ਵੀ ਹਾਰ ਦੇ ਜਿਹੜੇ ਇੱਥੇ ਲੋਕ ਨੇ ਇਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਆ ਕਿ ਇਹਨਾਂ ਨੇ ਬਿਹਾਰ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਹੈ ਸੋ ਅੱਜ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਨਾ ਹੈ ਔਰ ਨਾਲ ਨਾਲ ਖੁਸ਼ੀਆਂ ਵੀ ਮਨਾਉਣਾ ਹੈ ਅੱਜ ਬਿਹਾਰ ਦੇ ਵਿੱਚ ਐਨਡੀਆ ਨੂੰ ਬਹੁਤ ਹੀ ਪਰਚੰਡ ਜਿਹੜਾ ਬਹੁਮਤ ਮਿਲਿਆ ਔਰ ਇਹ ਜਿਹੜੇ ਵਧਾਈ ਸਾਰਿਆਂ ਨੂੰ ਜਿੱਥੇ ਦਿੰਨੇ ਆ ਉੱਥੇ ਇਸ ਵਧਾਈ ਦੇ ਮੁੱਖ ਕਰਨ ਕਾਰਿ ਜਿਹੜੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਨतीश ਜੋਸ਼ ਨतीश کمار ਜੀ ਜਿਹੜੇ ਆ ਉਹ ਇਸ ਵਿਸ਼ੇਸ਼ ਵਧਾਈ ਦੇ ਪਾਤਰ ਨੇ ਕਿਉਂਕਿ ਉਹਨਾਂ ਦੀ ਮਿਹਨਤ ਦਾ ਸਦਕਾ ਨਰਿੰਦਰ ਕੀਮ ਦਾ ਜਿਹੜਾ ਉਹਨਾਂ ਦੀ ਇਹ ਵਰਕਿੰਗ ਦਾ ਅਰੁਣਾ ਦੀਆਂ ਨੀਤੀਆਂ ਦਾ ਉਹਨਾਂ ਦੀ ਕਾਰਗੁਜ਼ਾਰੀ ਦਾ ਨਤੀਜਾ ਹੈ ਕਿ ਅੱਜ ਵਿਹਾਰ ਦੇ ਵਿੱਚ ਇੱਕ ਪ੍ਰਚੰਡ ਬਹੁਮਤ ਆਇਆ ਔਰ ਇਸ ਲਈ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ